Waheguru ji ਕਾ ਖਾਲਸਾ, waheguru ਜੀ ਕੀ ਫਤਿਹ। Jaap tv ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਸਾਧ ਸੰਗਤ ਜੀਓ, ਅੱਜ ਆਪਾਂ ਗੱਲ ਕਰਦੇ ਹਾਂ ਕਿ ਰਿਸ਼ਤੇ ਕਿਉਂ ਟੁੱਟਦੇ ਹਨ। ਕਿ ਅੱਜ ਕੱਲ੍ਹ ਆਪਾਂ ਸਾਰੇ ਹੀ ਦੇਖਦੇ ਹਾਂ ਕਿ ਵਿਆਹ ਤੋਂ ਬਾਅਦ ਸਭ ਦੇ ਹੀ ਘਰਾਂ ਦੇ ਵਿੱਚ ਕਲੇਸ਼, ਲੜਾਈਆਂ, ਝਗੜੇ ਹੁੰਦੇ ਰਹਿੰਦੇ ਹਨ। ਸੋ ਇਸ ਕਰਕੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਕਿ ਜਦੋਂ ਕੋਈ ਮੁੰਡਾ ਜਾਂ ਕੁੜੀ ਘਰ ਦੇ ਵੱਲ ਕਿਸੇ ਕਮਾਈ ਵੱਲ ਧਿਆਨ ਨਹੀਂ ਦਿੰਦਾ, ਪੈਸੇ ਕਮਾਉਂਦਾ ਨਹੀਂ ਹੈਗਾ, ਵਿਗਾੜਦਾ ਹੀ ਰਹਿੰਦਾ, ਤਾਂ ਉਹਨੂੰ ਸੁਧਾਰਨ ਦਾ ਆਪਾਂ ਇੱਕੋ ਹੀ ਤਰੀਕਾ ਸਮਝਦੇ ਹਾਂ ਕਿ ਉਸਦਾ ਵਿਆਹ ਕਰ ਦਿਉ ਅਤੇ ਉਹ ਆਪਣੇ ਆਪ ਸਮਝ ਜਾਊਗਾ। ਪਰ ਜਦੋਂ ਵੀ ਉਹਦੇ ਸਿਰ 'ਤੇ ਜ਼ਿੰਮੇਵਾਰੀ ਪਊਗੀ ਤਾਂ ਉਹ ਆਪੇ ਪੈਸੇ ਜੋੜਨ ਲੱਗ ਜੂਗਾ ਅਤੇ ਆਪਣਾ ਜੀਵਨ ਆ ਜਿਹੜਾ ਉਹਦਾ, ਉਹ ਆਪਣਾ ਸੌਖਾ ਕਰ ਲਵੇਗਾ। ਸਤਿਗੁਰੂ ਨਾਨਕ ਮਹਾਰਾਜ ਜੀ ਇਸ ਬਾਰੇ ਦੇ ਵਿਚਾਰ ਇਸ ਬਾਰੇ ਅਨੁਮਾਨ ਬਾਰੇ ਗਲਤ ਹੋ ਗਏ ਕਿ ਲੋਕ ਕਹਿੰਦੇ ਸਨ ਕਿ ਰੀਤ ਬਦਲ ਲੈਣਗੇ, ਕਿ ਹੁਣ ਉਹ ਦਾਨ ਨਹੀਂ ਦਿਆ ਕਰਨਗੇ, ਹੁਣ ਗਰੀਬਾਂ ਨੂੰ ਰਾਸ਼ਨ ਨਹੀਂ ਵੰਡਣਗੇ, ਪੈਸੇ ਜੋੜਿਆ ਕਰਨਗੇ। ਪਰ ਮਹਾਰਾਜ ਫਿਰ ਵੀ ਉਸੇ ਤਰ੍ਹਾਂ ਪਰ ਉਪਕਾਰ ਕਰ ਰਹੇ ਸਨ, ਸਭ ਕੁਝ ਵੰਡ ਰਹੇ ਸਨ। ਪਰ ਹਾਂ, ਕੁਝ ਬਦਲਣਾ ਜ਼ਰੂਰ ਚਾਹੀਦਾ ਹੈ। ਜਿਹੜੇ ਲੋਕ ਮੈਰਿਜ ਤੋਂ ਬਾਅਦ ਬਦਲਦੇ ਨਹੀਂ ਹਨ ਤਾਂ ਉਹਨਾਂ ਨੂੰ ਪਛਤਾਉਣਾ ਪੈ ਜਾਂਦਾ ਹੈ। ਪਰ ਸਾਨੂੰ ਬਦਲਣਾ ਕਿਵੇਂ ਚਾਹੀਦਾ ਹੈ, ਉਹ ਗੁਰਮਤਿ ਵਿੱਚ ਸਾਨੂੰ ਸਿੱਖ ਲੈਣਾ ਚਾਹੀਦਾ ਹੈ। ਆਫਟਰ ਮੈਰਿਜ, ਵਿਆਹ ਤੋਂ ਬਾਅਦ ਲੋਕਾਂ ਨੂੰ ਆਪਣਾ ਜਿਹੜਾ ਸੁਭਾਅ ਹੈ ਉਹ ਬਦਲ ਲੈਣਾ ਚਾਹੀਦਾ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਉਹ ਲਾਲਚੀ ਅਤੇ ਲੋਭੀ ਹੋ ਜਾਣ। ਨਹੀਂ, ਉਹਨਾਂ ਨੂੰ ਆਪਣਾ ਸੁਭਾਅ ਬਦਲਣ ਦਾ ਭਾਵ ਹੈ ਕਿ ਇੱਕ ਦੂਜੇ ਪ੍ਰਤੀ ਆਪਣਾ ਸੁਭਾਅ ਤਬਦੀਲ ਕਰ ਲੈਣਾ। ਜਿਸ ਤਰ੍ਹਾਂ ਪਤੀ ਆਪਣੇ ਪਤੀ ਪਤਨੀ ਦੇ ਅਨੁਕੂਲ ਆਪਣਾ ਸੁਭਾਅ ਬਦਲ ਲਵੇ ਅਤੇ ਜਿਹੜੀ ਪਤਨੀ ਆ ਉਹ ਆਪਣੇ ਪਤੀ ਦੇ ਅਨੁਕੂਲ ਆਪਣਾ ਸੁਭਾਅ ਬਦਲੇ। ਜਿਹੜੇ ਜੋੜੇ ਇੱਕ ਦੂਜੇ ਅਨੁਸਾਰ ਬਦਲਦੇ ਨਹੀਂ ਹਨ, ਉਹਨਾਂ ਦਾ ਜੀਵਨ ਕਦੇ ਵੀ ਸੁਖੀ ਨਹੀਂ ਹੋ ਸਕਦਾ। ਉਹ ਆਪੋ ਆਪਣੇ ਹੰਕਾਰ ਕਰਕੇ ਅੜੇ ਰਹਿੰਦੇ ਨੇ ਅਤੇ ਰਿਸ਼ਤਾ ਜਿਹੜਾ ਉਹ ਟੁੱਟ ਜਾਂਦਾ ਹੈ। ਹਾਂ, ਆਪਾਂ ਸੁਣਦੇ ਹਾਂ ਕਿ ਸਖਤ ਚੀਜ਼ਾਂ ਹਮੇਸ਼ਾ ਹੀ ਟੁੱਟਦੀਆਂ ਹਨ, ਨਰਮ ਚੀਜ਼ਾਂ ਜਿਹੜੀਆਂ ਕਿ ਫੋਲਡ ਹੋ ਜਾਂਦੀਆਂ ਹਨ। ਜਿਵੇਂ ਕਿ ਜੀਵਨ ਦੇ ਵਿੱਚ ਕੋਈ ਸਖਤ ਬੰਦਾ ਗਾ, ਕਿਸੇ ਦੇ ਰੂਲ ਸਖਤ ਨੇ, ਉਹ ਹਰ ਵਾਰ ਟੁੱਟਦਾ ਹੀ ਆ, ਕਿ ਆਕੜ ਜਾਂ ਜੋ ਵੀ ਹੈ। ਜਿਹੜਾ ਬੰਦਾ ਨਰਮ ਆ, ਨਰਮਾਈ ਨਾਲ ਚੱਲਦਾ, ਉਹਦਾ ਜਿਹੜਾ ਗ੍ਰਹਿਸਥੀ ਜੀਵਨ ਆ ਉਹ ਬਹੁਤ ਸੌਖਾ ਲੰਘਦਾ ਹੈ। ਇੱਥੇ ਐਵੇਂ ਹੋਣਾ, ਇੱਦਾਂ ਹੋਣਾ ਚਾਹੀਦਾ ਕਿ ਪਤੀ ਨੇ ਕੁਝ ਕਿਹਾ ਤਾਂ ਪਤਨੀ ਨੂੰ ਸੱਤ ਕਰਕੇ ਮੰਨ ਲੈਣਾ ਚਾਹੀਦਾ। ਜੇਕਰ ਪਤਨੀ ਨੇ ਕੁਝ ਕਿਹਾ ਤਾਂ ਪਤੀ ਨੂੰ ਉਹਦੀ ਗੱਲ ਮੰਨ ਲੈਣੀ ਚਾਹੀਦੀ ਆ। ਸੋ ਇੱਕ ਦੂਜੇ ਨੂੰ ਦੀ ਗੱਲ ਮੰਨਦੇ ਜਾਣ ਤਾਂ ਸੰਸਾਰ ਹੈ ਜਿਹੜਾ ਉਹ ਵਧੀਆ ਚੱਲਦਾ ਰਹਿੰਦਾ ਹੈ। ਜੇ ਹੰਕਾਰ ਵਿੱਚ ਅੜ ਜਾਣ ਤਾਂ ਰਿਸ਼ਤਾ ਉਹ ਟੁੱਟ ਜਾਂਦਾ ਹੈ। ਇਸ ਨੂੰ ਮਹਾਰਾਜ ਨੇ ਪਹਿਲੀ ਲਾਮ ਦੇ ਵਿੱਚ ਕਿਹਾ ਹੈ ਕਿ ਹਰ ਪਹਿਲੜੀ ਲਾਭ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਇਸ ਤੋਂ ਭਾਵ ਹੈ ਕਿ ਪਰਿਵਰਤਨ ਵਾਲਾ ਕਰਮ ਹੋਣਾ ਚਾਹੀਦਾ ਹੈ, ਇੱਕ ਦੂਜੇ ਦੇ ਪ੍ਰਤੀ ਸੁਭਾਅ ਨੂੰ ਚੇਂਜ ਕਰਨਾ। ਜਿਹੜੇ ਲੋਕ ਆਪਣੀਆਂ ਆਦਤਾਂ ਨਹੀਂ ਬਦਲਦੇ, ਵਿਆਹ ਤੋਂ ਬਾਅਦ ਵੀ ਉਹੀ ਆਦਤਾਂ ਰੱਖਦੇ ਨੇ, ਤਾਂ ਉਹਨਾਂ ਦਾ ਜੀਵਨ ਹੈ ਜਿਹੜਾ ਉਹ ਕਲੇਸ਼ਾਂ ਨਾਲ ਭਰ ਜਾਂਦਾ ਹੈ। ਮੈਰਿਜ ਤੋਂ ਬਾਅਦ ਸਾਨੂੰ ਆਦਤਾਂ ਬਦਲ ਲੈਣੀਆਂ ਚਾਹੀਦੀਆਂ ਹਨ। ਖਾਣਾ ਪੀਣਾ, ਉੱਠਣਾ ਬੈਠਣਾ, ਬੋਲਣਾ ਚੱਲਣਾ, ਰਹਿਣ ਸਹਿਣ, ਸੁਭਾਅ ਸਾਰਾ ਕੁਛ ਬਦਲ ਲੈਣਾ ਚਾਹੀਦਾ ਹੈ। ਜਿਹੜੀਆਂ ਗੁਰੂ ਮਹਾਰਾਜ ਨੇ ਇਹ ਗੱਲਾਂ ਸਾਨੂੰ ਕਹੀਆਂ ਹਨ, ਇਹ ਸਾਨੂੰ ਗੁਰਦੁਆਰਿਆਂ ਵਿੱਚ ਸਿੱਖਿਆ ਦੇਣੀ ਚਾਹੀਦੀ ਹੈ। ਪਰ ਅਸੀਂ ਤਾਂ ਪਹਿਲਾਂ ਹੀ ਐਵੇਂ ਕਰਦੇ ਹਾਂ ਕਿ ਬਰਾਤ ਸਭ ਤੋਂ ਪਹਿਲਾਂ 11-12 ਵਜੇ ਤੁਰਦੀ ਆ, ਫਿਰ ਅਸੀਂ ਕਹਿੰਦੇ ਹਾਂ ਕਿ ਹਾਂਜੀ ਮਾਮਾ ਰੁੱਸ ਗਿਆ, ਮਾਸੀ ਰੁੱਸ ਗਈ, ਭੂਆ ਨਹੀਂ ਆਈ, ਭੂਆ ਰੁੱਸ ਕੇ ਚਲੀ ਗਈ, ਉਹ ਨਹੀਂ ਆਇਆ, ਉਹ ਨਹੀਂ ਆਇਆ। ਫਿਰ ਅਸੀਂ ਪੈਲਸ ਵਿੱਚ ਪਹੁੰਚਦੇ ਹੀ 1 ਵਜੇ ਹਾਂ, ਠੀਕ ਹੈ। ਫਿਰ ਸਾਨੂੰ ਜਿੰਨਾ ਟਾਈਮ ਉਹ ਝੱਗ ਜਿਹੀ ਨਹੀਂ ਸਿੱਟਦੇ, ਉਨਾ ਟਾਈਮ ਅਸੀਂ ਲੋਕ ਨੇ ਜਿਹੜੇ ਉਹ ਖੁਸ਼ ਨਹੀਂ ਹੁੰਦੇ। ਉਸ ਤੋਂ ਬਾਅਦ ਫਿਰ ਜਦੋਂ ਵਾਰੀ ਆਉਂਦੀ ਹੈ ਆਨੰਦ ਕਾਰਜ ਦੀ, ਫਿਰ ਭਾਈ ਸਾਹਿਬ ਨੂੰ ਅਸੀਂ ਕਹਿੰਦੇ ਹਾਂ ਕਿ ਭਾਈ ਸਾਹਿਬ ਅਸੀਂ ਬਹੁਤ ਜ਼ਿਆਦਾ ਲੇਟ ਹਾਂ, ਛੇਤੀ ਛੇਤੀ ਆਨੰਦ ਕਾਰਜ ਕਰ ਦਿਓ। ਸਾਧ ਸੰਗਤ ਜੀਓ, ਜਿਹੜੀ ਗੱਲ ਸਮਝਣ ਵਾਲੀ ਹੈ ਉਹ ਲੋਕ ਸਮਝਦੇ ਨਹੀਂ, ਤਾਂ ਕਰਕੇ ਹੀ ਤਾਂ ਅਸੀਂ ਦੁੱਖ ਭੋਗਦੇ ਹਾਂ। ਸਾਨੂੰ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਹਨ। ਚਾਰੇ ਲਾਵਾਂ ਵਿੱਚ ਮਹਾਰਾਜ ਨੇ ਲੋਕ ਦਾ ਸੁੱਖ ਪਰਲੋਕ ਦਾ ਸੁੱਖ ਦੱਸਿਆ ਹੋਇਆ ਹੈ। ਲਾਵਾਂ ਵਿੱਚ ਉਪਦੇਸ਼ ਹੈ ਕਿ ਕਿਵੇਂ ਕਿਸੇ ਨਾਲ ਰਹਿਣਾ ਹੈ, ਕਿਵੇਂ ਇੱਕ ਦੂਜੇ ਪ੍ਰਤੀ ਸੁਭਾਅ ਬਦਲਣਾ ਹੈ, ਕੀ ਕੀ ਸਾਡੀਆਂ ਜ਼ਿੰਮੇਵਾਰੀਆਂ ਹਨ। ਘੱਟੋ ਘੱਟ ਆਨੰਦ ਕਾਰਜ 2 ਘੰਟਿਆਂ ਦਾ ਹੋਣਾ ਚਾਹੀਦਾ ਹੈ। ਇਸ ਕਰਕੇ ਬੇਨਤੀ ਹੈ ਕਿ ਜੇਕਰ ਘਰ ਦੇ ਵਿੱਚ ਕੋਈ ਐਵੇਂ ਦਾ ਪ੍ਰੋਗਰਾਮ ਹੁੰਦਾ ਹੈ ਤਾਂ ਪਹਿਲਾਂ ਤੁਰਿਆ ਕਰੋ, ਆਨੰਦ ਕਾਰਜ ਪੂਰੇ ਸਮੇਂ ਵਿੱਚ ਕਰਵਾਓ, ਪੈਲਸ ਵਿੱਚ ਘੱਟ ਸਮਾਂ ਲਗਾਓ। ਤੁਸੀਂ ਆਪ ਹੀ ਦੇਖ ਲਓ ਸਾਧ ਸੰਗਤ ਜੀ, ਦੁਨੀਆ ਕਿੰਨੀ ਸਵਾਰਥੀ ਹੈ। ਜੇਕਰ ਆਪਾਂ ਕਿਸੇ ਨੂੰ ਵਿਆਹ 'ਤੇ ਸੱਦਦੇ ਹਾਂ ਤਾਂ ਆਨੰਦ ਕਾਰਜ ਵਿੱਚ ਜਾਣ ਦੀ ਵਜ੍ਹਾ ਉਹ ਪੈਲਸ ਵਿੱਚ ਹੀ ਰਹਿ ਕੇ ਸਿਰਫ ਸ਼ਗਨ ਦਿੰਦਾ ਅਤੇ ਆਪਣੇ ਖਾਣ ਪੀਣ ਦਾ, ਆਪਣੇ ਸ਼ਗਨ ਜੋਗੇ ਪੈਸੇ ਖਾ ਪੀ ਕੇ ਕੱਢ ਦਿੰਦਾ ਹੈ। ਆਪਾਂ ਵਿਆਹ ਦੇ ਵਿੱਚ ਕਿਉਂ ਸੱਦਦੇ ਹਾਂ ਕਿ ਤਾਂ ਕਿ ਉਹ ਜੋੜੇ ਨੂੰ ਆਪਣੀ ਅਸੀਸ ਦੇਣ, ਅਰਦਾਸ ਕਰਨ ਉਹਨਾਂ ਬਾਰੇ। ਅਸੀਸ ਦੇਣੀ, ਅਰਦਾਸ ਕਰਨੀ ਕਿ ਇਹ ਜੋੜੇ ਦਾ ਜੀਵਨ ਹੈ ਜਿਹੜਾ ਸੁੱਖਾਂ ਵਿੱਚ ਲੰਘੇ, ਐਵੇਂ ਦੀ ਕੋਈ ਅਰਦਾਸ ਨਹੀਂ ਕਰਦਾ। ਸਗੋਂ ਸ਼ਗਨ ਦੇ ਕੇ ਪਲੇਟਾਂ ਦਾ ਹਿਸਾਬ ਲਾ ਕੇ ਅਸੀਂ ਤੁਰਦੇ ਹਾਂ। ਸੰਸਾਰ ਇਸ ਤਰ੍ਹਾਂ ਦਾ ਹੋ ਗਿਆ ਹੈ, ਇਸ ਕਰਕੇ ਜਿਹੜੇ ਲੋਕ ਨੇ ਉਹ ਬਹੁਤ ਜ਼ਿਆਦਾ ਦੁਖੀ ਨੇ। ਇਸ ਕਰਕੇ ਲੋਕਾਂ ਦੇ ਰਿਸ਼ਤੇ ਨੇ ਜਿਹੜੇ ਉਹ ਅੱਜ ਕੱਲ੍ਹ ਨਹੀਂ ਨਿਭ ਰਹੇ। ਸੋ ਸਾਧ ਸੰਗਤ ਜੀ, ਸਾਨੂੰ ਸਮਝਣਾ ਚਾਹੀਦਾ ਹੈ ਕਿ ਗੁਰੂ ਸਾਹਿਬ ਨੇ ਚਾਰੇ ਲਾਵਾਂ ਦੇ ਵਿੱਚ ਜੋ ਜੋ ਦੱਸਿਆ ਹੈ ਉਸ ਨੂੰ ਵਿਸਥਾਰ ਪੂਰਵਕ ਸਮਝ ਕੇ ਹੀ ਚੱਲਣਾ ਚਾਹੀਦਾ ਹੈ, ਤਾਂ ਹੀ ਜਿਹੜਾ ਸਾਡਾ ਜੀਵਨ ਆ ਉਹ ਸੁੱਖਾਂ ਨਾਲ ਬਤੀਤ ਹੋਵੇਗਾ। ਸੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।